ਅੰਗੂਰਾਂ ਨੂੰ ਆਪਾਂ ਥੋੜ੍ਹਾ ਜਿਹਾ ਅੱਧਾ ਕੁ ਚਮਚ ਮਿੱਠਾ ਸੋਡਾ ਪਾ ਕੇ ਪਾਣੀ 'ਚ ਭਿਗੋ ਕੇ ਅੱਧੇ ਪੌਣੇ ਘੰਟੇ ਵਾਸਤੇ ਰੱਖ ਦਈਏ ਤੇ ਉਹਦੇ ਨਾਲ ਜਿੰਨਾ ਵੀ ਪੈਸਟੀਸਾਈਡ ਹੈ ਸਭ ਨਿਕਲ ਜਾਏਗਾ।
ਤਾਂ ਸਰ, ਬਿਲਕੁਲ ਕਲੀਅਰ ਹੋ ਜਾਂਦਾ।
ਕਲੀਅਰ ਹੋ ਜਾਏਗਾ। ਇਦਾਂ ਹੀ ਹੋਰ ਫਰੂਟਸ ਹੈ ਜਿਹੜੇ ਕਿ ਆਪਾਂ ਖਾਂਦੇ ਆ ਰੈਗੂਲਰ, ਜਿਹਦੇ 'ਚ ਮੈਕਸਿਮਮ ਪੈਸਟੀਸਾਈਡ ਹੁੰਦਾ, ਉਦੋਂ ਅਗਰ ਆਪਾਂ ਉਹਨੂੰ ਭਿਗੋ ਕੇ ਰੱਖ ਦਈਏ, ਜਿੱਦਾਂ ਕਿ ਆਲੂ ਬੁਖਾਰਾ ਆਏਗਾ ਆਉਣ ਵਾਲੇ ਟਾਈਮ 'ਚ, ਅੰਬ ਆਏਗਾ, ਅੰਬ ਨੂੰ ਵੀ ਭਿਗੋ ਕੇ ਰੱਖੀਏ ਥੋੜ੍ਹੀ ਦੇਰ ਤਾਂ ਬੜਾ ਵਧੀਆ ਰਹੇਗਾ। ਜਿੰਨਾ ਅੰਬ ਨੂੰ ਆਪਾਂ ਭਿਗੋ ਕੇ ਰੱਖਦੇ ਹਾਂ, ਤੁਸੀਂ ਦੇਖਿਆ ਹੋਇਆ ਬਜ਼ੁਰਗ ਲੋਕ ਸਾਰੇ ਜਦੋਂ ਅੰਬ ਆਂਦਾ ਹੈ ਪਹਿਲਾਂ ਭਿਗੋਂਦੇ ਨੇ ਅੰਬ ਨੂੰ, ਬਸ ਹਲਕਾ ਜਿਹਾ ਮਿੱਠਾ ਸੋਡਾ ਨਾਲ ਪਾਤਾ, ਉਹਦੇ ਨਾਲ ਲੀਚਿੰਗ ਹੋ ਜਾਏਗੀ, ਜਿਹੜਾ ਇਥਾਈਲਿਨ ਗੈਸ ਦੇ ਨਾਲ ਉਹਨੂੰ ਪਕਾਉਂਦੇ ਨੇ, ਮਸਾਲੇ ਨਾਲ ਪਕਾਉਂਦੇ ਨੇ, ਉਹ ਖਤਮ ਹੋ ਜਾਏਗਾ, ਉਹਦਾ ਸਾਈਡ ਇਫੈਕਟ ਖਤਮ ਹੋ ਜਾਏਗਾ।
ਸਰ, ਬਹੁਤ ਕਮਾਲ ਦੀ ਜਾਣਕਾਰੀ ਹੈ ਜਿਹੜੀ ਤੁਸੀਂ ਸ਼ੇਅਰ ਕੀਤੀ ਆ।
ਡਾਕਟਰ ਨਾ, ਆਯੁਰਵੈਦਿਕ ਡਾਕਟਰ ਨੇ, ਇਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ।
ਹਾਂ, ਤਾਂ ਇਹ ਜਿੰਨਾ ਆਪਾਂ ਕਰਾਂਗੇ ਉਨਾ ਜ਼ਿਆਦਾ ਆਪਾਂ ਸਵਸਥ ਰਹਾਂਗੇ, ਕਿਉਂਕਿ ਆਪਾਂ ਜਿਹੜਾ ਆਪਣਾ ਸਰੀਰ ਹੈ ਨਾ, ਉਹ ਆਪਣੇ ਫੂਡ ਦਾ ਹੀ ਬਣਿਆ ਹੈ। ਜੋ ਆਪਾਂ ਖਾ ਰਹੇ ਹਾਂ ਉਹੀ ਬਾਹਰ ਝਲਕ ਰਿਹਾ, ਉਹੀ ਸਕਿਨ ਹੈ, ਉਹੀ ਆਪਾਂ। ਜਿੰਨਾ ਵਧੀਆ ਆਪਾਂ ਖਾਣਾ ਖਾ ਸਕਦੇ ਹਾਂ ਉਨਾ ਖਾਈਏ, ਉਨਾ ਵਧੀਆ ਰਹੀਏ।
ਸਰ, ਸੇਮ ਚੀਜ਼ ਆਪਾਂ ਸਬਜ਼ੀਆਂ 'ਚ ਵੀ ਕਰ ਸਕਦੇ ਹਾਂ ਇਹ ਚੀਜ਼?
ਸਬਜ਼ੀਆਂ 'ਚ ਵੀ ਕਰ ਸਕਦੇ ਹਾਂ।